ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਨੂੰ ਜੇਲ੍ਹ ਵਾਰਡਰ ਦੀ ਪਰ ਪੇਪਰ ਦੀ ਤਿਆਰੀ ਕਰਵਾ ਰਹੇ ਹਾਂ ਅਤੇ ਵੀਡੀਓ ਲੈ ਕੇ ਆਉਂਦੇ ਹਾਂ ਵੱਖੋ ਵੱਖਰੇ ਸਬਜੈਕਟਾਂ ਦੀਆਂ, ਠੀਕ ਹੈ ਨਾ। ਅੱਜ ਆਪਾਂ ਜੋ ਲੈ ਕੇ ਆਏ ਟੋਪਿਕ ਬਹੁਤ ਹੀ ਖਾਸ ਆ, ਜੇਲ੍ਹ ਵਾਰਡਰ ਦੀ ਭਰਤੀ ਲਈ ਸਪੈਸ਼ਲ ਕਰੰਟ ਅਫੇਅਰ ਦੀ ਕਲਾਸ ਆ ਅਤੇ ਜਿਸ ਦੇ ਵਿੱਚ ਖੇਡਾਂ ਸੰਬੰਧੀ ਜੋ ਖੇਡਾਂ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਇੰਪੋਰਟੈਂਟ ਖੇਡਾਂ ਦੇ ਪ੍ਰਸ਼ਨ ਆ, ਹੈ ਨਾ, ਉਹਨਾਂ ਦੀ ਆਪਾਂ ਨੇ ਪੀ ਡੀ ਐਫ ਬਣਾ ਲਈ। ਜਿੰਨੇ ਵੀ ਸਾਰੇ ਖੇਡਾਂ ਦੇ ਪ੍ਰਸ਼ਨ ਬਣਦੇ ਸੀ ਲਗਭਗ ਸਾਰੇ ਆਪਾਂ ਨੇ ਬਣਾ ਲਏ ਇਸ ਪੀ ਡੀ ਐਫ 'ਚ। ਲਗਭਗ ਪੰਜ ਸੌ ਪਲੱਸ ਪ੍ਰਸ਼ਨ ਇਸ ਦੇ ਪੀ ਡੀ ਐਫ ਦੇ ਵਿੱਚ ਆਪਾਂ ਨੇ ਤਿਆਰ ਕਰ ਲਿਆ, ਠੀਕ ਆ। ਪੰਜ ਸੌ ਪਲੱਸ ਪ੍ਰਸ਼ਨ ਮਿਲੇਗਾ ਤੁਹਾਨੂੰ ਇਸ ਪੀ ਡੀ ਐਫ 'ਚ। ਪਰ ਆਉਣ ਵਾਲੇ ਟਾਈਮ 'ਚ ਇਹ ਆਪਾਂ ਤੁਹਾਨੂੰ ਇਹਦੀ ਮੈਰਾਥਨ ਕਲਾਸ ਵੀ ਕਰਾ ਦਾਂਗੇ, ਪਰ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਪਹਿਲੇ ਪੰਜਾਹ ਪ੍ਰਸ਼ਨ ਕਰਾਵਾਂਗੇ ਇਸ 'ਚ, ਠੀਕ ਹੈ ਨਾ। ਅਤੇ ਤੁਹਾਨੂੰ ਇੱਦਾਂ ਹੀ ਜਿਵੇਂ ਹੋਰ ਸਬਜੈਕਟਾਂ ਦੀਆਂ ਮੈਰਾਥਨ ਮਿਲਣਗੀਆਂ ਆਉਣ ਵਾਲੇ ਟਾਈਮ 'ਚ, ਉੱਦਾਂ ਹੀ ਇਸ ਹ ਹਰੇਕ ਸਬਜੈਕਟ ਦੀਆਂ ਮੈਰਾਥਨ ਮਿਲਣਗੀਆਂ, ਤਾਂ ਕਰੰਟ ਅਫੇਅਰ ਦੀਆਂ ਵੀ ਮੈਰਾਥਨ ਮਿਲਣਗੀਆਂ, ਕਰੰਟ ਅਫੇਅਰ ਦੇ ਜਿੰਨੇ ਵੀ ਪਾਰਟ ਹੈਗੇ ਆ, ਠੀਕ ਆ। ਅਤੇ ਬਹੁਤ ਸਾਰੇ ਕੁਐਸਚਨ ਤੁਹਾਨੂੰ ਐਮ ਸੀ ਕਿਊ ਦੇ ਵਿੱਚ ਮਿਲ ਜਾਣਗੇ, ਇੰਗਲਿਸ਼ ਪੰਜਾਬੀ ਦੋਨੇ ਭਾਸ਼ਾਵਾਂ 'ਚ ਮਿਲਣਗੇ, ਠੀਕ ਆ। ਅਤੇ ਤੁਸੀਂ ਇਹਨਾਂ ਸਾਰਿਆਂ ਦਾ ਲਾਹਾ ਉਠਾ ਸਕਦੇ ਹੋ, ਠੀਕ ਹੈ। ਚੈਨਲ ਦੇ ਨਾਲ ਜੁੜੇ ਰਹੋ ਅਤੇ ਹਰੇਕ ਵੀਡੀਓ ਦੀ ਵੇਟ ਕਰਿਆ ਕਰੋ, ਹੈ ਨਾ। ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਹੜੇ ਕਿਹੜੇ ਟੋਪਿਕਾਂ ਦੇ ਉੱਤੇ ਵੀਡੀਓ ਚਾਹੀਦੀ ਆ। ਵੈਸੇ ਤਾਂ ਆਪਾਂ ਨੇ ਸਾਰੇ ਟੋਪਿਕਸ ਦੇ ਉੱਤੇ ਮਤਲਬ ਕਿ ਵੀਡੀਓ ਬਣਾਉਣੀ ਆ, ਠੀਕ ਹੈ। ਪੀ ਡੀ ਐਫ ਵੀ ਇੱਦਾਂ ਬਣਾਉਣੀ ਆ, ਮੈਰਾਥਨ ਟਾਈਪ ਬਣਾਉਣੀ ਆ ਵੀ ਇੱਕ ਪੀ ਡੀ ਐਫ ਪੜ੍ਹ ਕੇ ਤੁਹਾਡਾ ਪੇਪਰ ਦੇ ਵਿੱਚ ਉਸ ਟੋਪਿਕ 'ਚੋਂ ਸਾਰੇ ਨੰਬਰ ਕਵਰ ਹੋ ਜਾਣ, ਮਤਲਬ ਕਿ ਕੋਈ ਵੀ ਨੰਬਰ ਵੀ ਕੋਈ ਕੁਐਸਚਨ ਨਾ ਰਹੇ ਵੀ ਤੁਹਾਡਾ ਨੰਬ ਇੱਕ ਸਕੋਰ ਦਾ ਵੀ ਲੋਸ ਹੋਇਆ, ਠੀਕ ਆ। ਤਾਂ ਕਰਕੇ ਆਪਾਂ ਨੇ ਇੱਦਾਂ ਦੀਆਂ ਪੀ ਡੀ ਐਫ ਤਿਆਰ ਕੀਤੀਆਂ, ਪੰਜ ਸੌ ਪਲੱਸ ਪ੍ਰਸ਼ਨਾਂ ਦੀ ਇਹ ਪੀ ਡੀ ਐਫ ਆ, ਠੀਕ ਆ। ਅਤੇ ਪਹਿਲਾਂ ਆਪਾਂ ਪਹਿਲੇ ਪੰਜਾਹ ਪ੍ਰਸ਼ਨ ਕਰਾਂਗੇ ਅੱਜ ਜੋ ਇਸ ਵੀਡੀਓ ਦੇ ਵਿੱਚ। ਪਹਿਲਾ ਪ੍ਰਸ਼ਨ ਹੈਗਾ, ਆਈ ਸੀ ਸੀ ਪੁਰਸ਼ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦਾ ਖਿਤਾਬ ਕਿਸ ਦੇਸ਼ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਭਾਰਤ, ਠੀਕ ਆ। ਯਾਦ ਰੱਖਣਾ ਆਪਸ਼ਨ ਸੀ, ਠੀਕ ਆ। ਭਾਰਤ ਨੇ ਸਾਊਥ ਅਫਰੀਕਾ ਨੂੰ ਹਰਾਇਆ ਸੀ। ਅਤੇ ਦੋਸਤੋ ਆਪਣਾ ਇੱਕ ਟੈਲੀਗ੍ਰਾਮ ਚੈਨਲ ਆ Nokri Guru, ਆਪਣੀ ਐਪ ਵੀ Nokri Guru ਹੈਗੀ ਆ। ਤੁਸੀਂ ਆਪਣੇ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ ਜੇ ਤੁਸੀਂ ਟੈਲੀਗ੍ਰਾਮ ਦਾ ਲਿੰਕ ਲੈਣਾ ਹੈ ਜਾਂ ਆ ਸਾਡੀ ਐਪ ਦਾ ਲਿੰਕ ਲੈਣਾ, ਠੀਕ ਆ। ਨੰਬਰ ਨੋਟ ਕਰ ਲਓ ਦੁਬਾਰਾ, nine eight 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 seven four three six eight nine, ਇਹ ਆਪਣਾ ਨੰਬਰ ਆ, WhatsApp number. ਇਸ ਨੰਬਰ ਦੇ ਉੱਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਠੀਕ ਆ। ਆਉਣ ਵਾਲੇ ਟਾਈਮ 'ਚ ਤੁਹਾਨੂੰ ਪੀ ਡੀ ਐਫਾਂ ਵੀ ਮਤਲਬ ਕਿ ਐਪ ਦੇ ਵਿੱਚ ਮਿਲਣੀਆਂ, ਤਾਂ ਕਰਕੇ ਤੁਸੀਂ ਐਪ ਵੀ ਡਾਊਨਲੋਡ ਕਰਕੇ ਰੱਖੋ ਅਤੇ ਟੈਲੀਗ੍ਰਾਮ ਵੀ ਜੁਆਇਨ ਕਰਕੇ ਰੱਖੋ, ਠੀਕ ਆ। ਅਤੇ ਅਗਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪ੍ਰਸ਼ਨ ਦੂਜਾ, ਦੋ ਹਜ਼ਾਰ ਚੌਵੀ ਵਿੱਚ ਸਭ ਤੋਂ ਘੱਟ ਉਮਰ ਦਾ ਵਿਸ਼ਵ ਸ਼ਤਰੰਜ ਚੈਂਪੀਅਨ ਕੌਣ ਬਣਿਆ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਡੀ, ਡੀ ਗੁਕੇਸ਼। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਪੈਰਿਸ ਦੋ ਹਜ਼ਾਰ ਚੌਵੀ ਓਲੰਪਿਕ ਵਿੱਚ ਆਜ਼ਾਦੀ ਤੋਂ ਬਾਅਦ ਇੱਕੋ ਐਡੀਸ਼ਨ ਵਿੱਚ ਦੋ ਮੈਡਲ ਜਿੱਤਣ ਵਾਲਾ ਪਹਿਲਾ ਭਾਰਤੀ ਖਿਡਾਰੀ ਕੌਣ ਬਣਿਆ? ਇਸ ਸਵਾਲ ਦਾ ਉੱਤਰ ਆਪਸ਼ਨ ਬੀ ਮਨੂ ਭਾਕਰ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਦੋ ਹਜ਼ਾਰ ਪੱਚੀ ਵਿੱਚ ਆਈ ਸੀ ਸੀ ਆਡੀ ਮਹਿਲਾ ਕ੍ਰਿਕਟ ਵਿਸ਼ਵ ਕੱਪ ਦੀ ਮੇਜ਼ਬਾਨੀ ਕਿਹੜੇ ਸ਼ਹਿਰ ਨੇ ਕੀਤੀ?
ਇਹ ਦੋਸਤੋ ਭਾਰਤ ਦੇ ਵੱਖੋ ਵੱਖਰੇ ਸ਼ਹਿਰਾਂ ਨੇ ਕੀਤੀ ਸੀ, ਠੀਕ ਆ। ਠੀਕ ਆ, ਅਤੇ ਤੁਹਾਨੂੰ ਮਤਲਬ ਕਿ ਦੋਸਤੋ ਮੈਂ ਇਹ ਸਮਝਾਉਣਾ ਚਾਹੁੰਦਾ ਕਿ ਜੋ ਇਹ ਇੰਗਲਿਸ਼ ਅਤੇ ਪੰਜਾਬੀ ਮੀਡੀਅਮ ਦੇ ਵਿੱਚ ਕਰੰਟ ਅਫੇਅਰ ਮਿਲ ਰਹੀ ਆ, ਇਹ ਤੁਹਾਨੂੰ ਬਹੁਤ ਘੱਟ ਜਗ੍ਹਾ 'ਤੇ ਮਿਲੇਗੀ, ਠੀਕ ਆ। ਜਿੱਥੋਂ ਮਿਲਦੀ ਹੈ ਮੈਂ ਕਹਿੰਦਾ ਪੜ੍ਹ ਲਓ। ਜੇ ਮੇਰੇ ਚੈਨਲ ਤੋਂ ਵਧੀਆ ਲੱਗ ਰਿਹਾ ਤਾਂ ਮੇਰੇ ਚੈਨਲ ਤੋਂ ਪੜ੍ਹ ਲਓ, ਜੇ ਹੋਰ ਚੈਨਲ ਤੋਂ ਵਧੀਆ ਲੱਗਦੀ ਹੈ, ਹੋਰ ਚੈਨਲ ਤੋਂ ਵੀ ਤੁਸੀਂ ਪੜ੍ਹ ਸਕਦੇ ਹੋ, ਠੀਕ ਆ। ਅਤੇ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪ੍ਰਸ਼ਨ ਪੰਜਵਾਂ ਆ ਗਿਆ, ਚੌ ਦੋ ਹਜ਼ਾਰ ਚੌਵੀ ਵਿੰਬਲਡਨ ਚੈਂਪੀਅਨਸ਼ਿਪ ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਕਿਸ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਕਾਰਲੋਸ ਅਲਕਾਰਾਜ, ਠੀਕ ਆ, ਯਾਦ ਰੱਖਣਾ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਆਪਾਂ ਫਟਾਫਟ ਪ੍ਰਸ਼ਨ ਕਰਨੇ ਆ, ਠੀਕ ਆ। ਵੱਧ ਤੋਂ ਵੱਧ ਪ੍ਰਸ਼ਨ ਤੁਹਾਡੇ ਮਤਲਬ ਕਵਰ ਕਰਵਾਉਣੇ ਆ, ਠੀਕ ਆ। ਕਿਸ ਪੁਰਸ਼ ਕ੍ਰਿਕਟਰ ਨੂੰ I C C Men's Cricketer of the Year ਦੋ ਹਜ਼ਾਰ ਚੌਵੀ, ਆਈ ਸੀ ਸੀ ਕ੍ਰਿਕਟਰ, ਸੋਰੀ, ਪੁਰਸ਼ ਕ੍ਰਿਕਟਰ ਨੂੰ I C C Men's Cricketer of the Year ਦੋ ਹਜ਼ਾਰ ਚੌਵੀ, ਮੈਨਜ਼ ਮਤਲਬ ਬੰਦਿਆਂ ਦੇ ਵਿੱਚ ਕਿਸ ਕ੍ਰਿਕਟਰ ਨੂੰ ਦੋ ਹਜ਼ਾਰ ਚੌਵੀ ਦਾ ਬੈਸਟ ਕ੍ਰਿਕਟਰ ਮਤਲਬ ਸਰ ਗਾਰਫੀਲਡ ਸੋਬਰ ਟਰੋਫੀ ਨਾਲ ਸਨਮਾਨਿਤ ਕੀਤਾ ਗਿਆ? ਠੀਕ ਆ, ਮੈਨਜ਼ ਕ੍ਰਿਕਟਰ ਨੂੰ ਸਰ ਗਾਰਫੀਲਡ ਸੋਬਰ ਟਰੋਫੀ ਨਾਲ ਸਨਮਾਨਿਤ ਕੀਤਾ ਗਿਆ। ਯਾਦ ਰੱਖਣਾ, ਬਹੁਤ ਹੀ ਇੰਪੋਰਟੈਂਟ ਆ। ਇੰਡੀਆ ਦੇ ਪਲੇਅਰ ਨੂੰ ਕੀਤਾ ਗਿਆ, ਉਸ ਦਾ ਨਾਮ ਹੈਗਾ ਜਸਪ੍ਰੀਤ ਬੁਮਰਾਹ, ਆਪਸ਼ਨ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ 'ਤੇ ਗੱਲ ਕਰਦੇ ਹਾਂ। ਦੋ ਹਜ਼ਾਰ ਚੌਵੀ ਪੱਚੀ ਸੈਯਦ ਮੁਸ਼ਤਾਕ ਅਲੀ ਟਰੋਫੀ ਕਿਸ ਟੀਮ ਨੇ ਜਿੱਤੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਮੁੰਬਈ ਨੇ, ਆਪਸ਼ਨ ਏ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਸਤਾਰ੍ਹਵਾਂ ਪ੍ਰਸ਼ਨ, ਨਵੰਬਰ ਦੋ ਹਜ਼ਾਰ ਪੱਚੀ ਵਿੱਚ ਖੇਡੇ ਗਏ ਦੂਜੇ ਮਹਿਲਾ ਕਬੱਡੀ ਵਿਸ਼ਵ ਕੱਪ ਦੀ ਮੇਜ਼ਬਾਨੀ ਕਿਹੜੇ ਸ਼ਹਿਰ ਨੇ ਕੀਤੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਮੀਰਪੁਰ ਢਾਕਾ, ਬੰਗਲਾਦੇਸ਼ ਦੇ ਵਿੱਚ ਹੈ ਨਾ, ਉਹਨਾਂ ਨੇ ਕੀਤੀ ਹੈ ਮੇਜ਼ਬਾਨੀ। ਅਤੇ ਦੋਸਤੋ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ ਅਤੇ ਬੈਲ ਆਈਕਨ ਦਬਾ ਲਓ, ਤੁਹਾਨੂੰ ਹਰੇਕ ਵੀਡੀਓ ਦਾ ਮਤਲਬ ਨੋਟੀਫਿਕੇਸ਼ਨ ਆਉਂਦਾ ਰਹੇਗਾ। ਪੁਰਾਣੀਆਂ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਹਿਸਟਰੀ ਦੀ ਮੈਰਾਥਨ ਵੀਡੀਓ ਦੇ ਟਾਈਪ ਆਪਾਂ ਨੇ ਕੰਟੈਂਟ ਚਲਾਇਆ ਹੁਣ ਤੁਹਾਨੂੰ, ਅਤੇ ਆਪਾਂ ਨੇ ਪੋਲਿਟੀ ਦਾ ਵੀ ਚਲਾਇਆ ਹੋਇਆ, ਠੀਕ ਆ। ਉਹਨਾਂ ਦੇ ਵੀ ਤੁਹਾਨੂੰ ਕਾਫੀ ਕਾਫੀ ਪ੍ਰਸ਼ਨ ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ 'ਚ ਮਿਲ ਜਾਣਗੇ। ਅਗਲਾ ਪ੍ਰਸ਼ਨ ਅਠਾਰ੍ਹਵਾਂ, ਦੋ ਹਜ਼ਾਰ ਚੌਵੀ ਦੇ ਅੰਤ ਵਿੱਚ ਐਥਲੈਟਿਕਸ ਫੈਡਰੇਸ਼ਨ ਆਫ ਇੰਡੀਆ ਦੇ ਨਵੇਂ ਪ੍ਰਧਾਨ ਵਜੋਂ ਕੌਣ ਚੁਣਿਆ ਗਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਬਹਾਦਰ ਸਿੰਘ ਸਾਗੂ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਦਸੰਬਰ ਦੋ ਹਜ਼ਾਰ ਪੱਚੀ ਵਿੱਚ ਟੀ ਟਵੰਟੀ ਕ੍ਰਿਕਟ ਵਿੱਚ ਛੇ ਸੌ ਪ੍ਰਤੀਯੋਗੀ ਵਿਕਟਾਂ ਲੈਣ ਵਾਲਾ ਪਹਿਲਾ ਕ੍ਰਿਕਟਰ ਕੌਣ ਬਣਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸੁਨੀਲ ਨਰੈਣੀ, ਆਪਸ਼ਨ ਬੀ ਇਸ ਦਾ ਉੱਤਰ। ਸੁਨੀਲ ਨਰੈਣੀ ਛੇ ਸੌ ਪ੍ਰਤੀਯੋਗੀ ਵਿਕਟਾਂ ਲੈਣ ਵਾਲਾ ਪਹਿਲਾ ਕ੍ਰਿਕਟਰ ਬਣਿਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ ਟੀ ਟਵੰਟੀ ਦੇ ਵਿੱਚ, ਠੀਕ ਆ। ਅਗਲਾ ਪ੍ਰਸ਼ਨ ਵੀਹਵਾਂ, ਸਕਾਟਲੈਂਡ ਦਾ ਕਿਹੜਾ ਸ਼ਹਿਰ ਦੋ ਹਜ਼ਾਰ ਛੱਬੀ ਵਿੱਚ ਰਾਸ਼ਟਰਮੰਡਲ ਖੇਡਾਂ ਦੀ ਮੇਜ਼ਬਾਨੀ ਕਰੇਗਾ? ਇਸ ਸਵਾਲ ਦਾ ਉੱਤਰ ਹੈ ਗਲਾਸਗੋ, ਸਕਾਟਲੈਂਡ ਦੇ ਵਿੱਚ ਹੈ, ਠੀਕ ਹੈ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਦੋ ਹਜ਼ਾਰ ਪੱਚੀ ਵਿੱਚ ਸੁਲਤਾਨ ਅਜ਼ਲਾਨ ਸ਼ਾਹ ਕੱਪ ਦਾ ਆਪਣਾ ਪਹਿਲਾ ਖਿਤਾਬ ਕਿਸ ਦੇਸ਼ ਨੇ ਜਿੱਤਿਆ? ਫਾਈਨਲ ਵਿੱਚ ਭਾਰਤ ਨੂੰ ਹਰਾਇਆ।
ਹਾਕੀ ਦਾ ਸੁਲਤਾਨ ਅਜ਼ਲਾਨ ਸ਼ਾਹ ਤੇ ਬੈਲਜੀਅਮ ਨੇ ਜਿੱਤਿਆ, ਭਾਰਤ ਨੂੰ ਹਰਾਇਆ, ਠੀਕ ਆ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਬਾਈਵਾਂ ਪ੍ਰਸ਼ਨ, ਅੰਤਰਰਾਸ਼ਟਰੀ ਕ੍ਰਿਕਟ ਦੇ ਸਾਰੇ ਤਿੰਨੇ ਫਾਰਮੈਟ ਟੀ ਟਵੰਟੀ, ਓਡੀਆਈ, ਟੈਸਟ ਵਿੱਚ ਸੈਂਕੜੇ ਬਣਾਉਣ ਵਾਲਾ ਸਭ ਤੋਂ ਘੱਟ ਉਮਰ ਦਾ ਭਾਰਤੀ ਪੁਰਸ਼ ਖਿਡਾਰੀ ਕੌਣ ਬਣਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਯੁਸ਼ ਮਹਾਤਰੇ, ਗੁਜਰਾਤ ਟਾਈਟਨਸ ਦਾ ਖਿਡਾਰੀ ਹੈ ਇਹ ਆਈ ਪੀ ਐਲ ਦੇ ਵਿੱਚ, ਠੀਕ ਹੈ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਅਕਤੂਬਰ ਦੋ ਹਜ਼ਾਰ ਪੱਚੀ ਵਿੱਚ ਨੀਰਜ ਚੋਪੜਾ ਨੂੰ ਕਿਸ ਰੱਖਿਆ ਬਲ ਵਿੱਚ ਲੈਫਟੀਨੈਂਟ ਕਰਨਲ ਦਾ ਆਨਰੇਰੀ ਰੈਂਕ ਦਿੱਤਾ ਗਿਆ? ਇਸ ਸਵਾਲ ਦਾ ਉੱਤਰ ਆਪਸ਼ਨ ਡੀ, ਟੈਰੀਟੋਰੀਅਲ ਆਰਮੀ, ਪ੍ਰਦੇਸ਼ਿਕ ਫੌਜ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਰਣਜੀ ਟਰੋਫੀ ਦੋ ਹਜ਼ਾਰ ਚੌਵੀ ਪੱਚੀ ਦਾ ਖਿਤਾਬ ਕਿਸ ਟੀਮ ਨੇ ਜਿੱਤਿਆ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਵਿਦਰਭ, ਸੌਰੀ। ਪ੍ਰਸ਼ਨ ਪੱਚੀਵਾਂ ਗਿਆ, ਜਨਵਰੀ ਦੋ ਹਜ਼ਾਰ ਪੱਚੀ ਵਿੱਚ ਛਿਆਸੀਵੀਂ senior national table tennis championship ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਕਿਸ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਮਾਨੁਸ਼ ਸ਼ਾਹ ਨੇ, ਠੀਕ ਹੈ। Senior national table tennis championship ਪੁਰਸ਼ ਸਿੰਗਲਜ਼ ਦਾ ਖਿਤਾਬ ਮਾਨੁਸ਼ ਸ਼ਾਹ ਨੇ ਜਿੱਤਿਆ। ਅਗਲਾ ਪ੍ਰਸ਼ਨ ਛੱਬੀਵਾਂ, ਭਾਰਤ ਨੇ ਏ ਐਫ ਸੀ ਅੰਡਰ ਸਤਾਰਾਂ ਏਸ਼ੀਅਨ ਕੱਪ ਦੋ ਹਜ਼ਾਰ ਛੱਬੀ ਲਈ ਕੁਆਲੀਫਾਈ ਕਰਨ ਲਈ ਕਿਸ ਦੇਸ਼ ਨੂੰ ਹਰਾਇਆ? ਈਰਾਨ ਨੂੰ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਦੋ ਹਜ਼ਾਰ ਚੌਂਤੀ ਫੀਫਾ ਪੁਰਸ਼ ਵਿਸ਼ਵ ਕੱਪ ਦਾ ਮੇਜ਼ਬਾਨ ਕਿਹੜਾ ਦੇਸ਼ ਹੈ? ਕਿ ਦੋ ਹਜ਼ਾਰ ਚੌਵੀ ਚੌਂਤੀ ਦਾ ਫੀਫਾ ਪੁਰਸ਼, ਜਿਹੜਾ ਫੀਫਾ ਪੁਰਸ਼ ਵਿਸ਼ਵ ਕੱਪ ਹੋਣਾ ਫੁੱਟਬਾਲ ਦਾ, ਉਹਦਾ ਮ ਮਤਲਬ ਕਿੱਥੇ ਹੋਣਾ ਉਹ, ਇਹ ਪੁੱਛਿਆ ਗਿਆ, ਸਾਊਦੀ ਅਰਬ ਦੇ ਵਿੱਚ, ਠੀਕ ਆ। ਪ੍ਰਸ਼ਨ ਆਪਸ਼ਨ ਡੀ ਹੈ ਇਸ ਦਾ ਉੱਤਰ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਨਵੰਬਰ ਦੋ ਹਜ਼ਾਰ ਪੱਚੀ ਵਿੱਚ ਭਾਰਤ ਦਾ ਇਕਾਨਵੇਂਵਾਂ ਸ਼ਤਰੰਜ ਗ੍ਰੈਂਡ ਮਾਸਟਰ ਕੌਣ ਬਣਿਆ? ਰਾਹੁਲ ਵੀ ਐਸ। ਦੋਸਤੋ, ਮਤਲਬ ਕਿ ਕਰੰਟ ਅਫੇਅਰ ਦੇ ਸਪੋਰਟਸ ਦੇ ਰਿਲੇਟਡ ਜੋ ਵੀ ਨੰਬਰ, ਮੇਰੇ ਖਿਆਲ 'ਚ ਇਹ ਵੀਡੀਓ ਦੇਖ ਕੇ, ਸੋਰੀ, ਇਹ ਪੀ ਡੀ ਐਫ ਪੜ੍ਹ ਕੇ, ਜਦੋਂ ਇਹ ਪੀ ਡੀ ਐਫ ਤੁਹਾਨੂੰ ਮਿਲੇਗੀ ਨਾ ਨੋਟਸ ਦੇ ਵਿੱਚ ਬਾਅਦ 'ਚ ਹੈ ਨਾ, ਜਾਂ ਮੈਰਾਥਨ ਕਲਾਸ ਕਰਾਉਂਗੇ, ਜੇ ਪੂਰੀ ਪੜ੍ਹ ਲਓਗੇ ਤੁਸੀਂ, ਪੂਰੀ ਦੇਖ ਲਓਗੇ ਇਸ ਦੀ ਵੀਡੀਓ, ਮੇਰੇ ਖਿਆਲ 'ਚ ਤੁਹਾਡਾ ਨੰਬਰ ਇੱਕ ਵੀ ਨਹੀਂ ਜਾਏਗਾ, ਠੀਕ ਆ। ਅਤੇ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪੈਰਿਸ ਦੋ ਹਜ਼ਾਰ ਚੌਵੀ ਪੈਰਿਸ ਦੋ ਹਜ਼ਾਰ ਚੌਵੀ ਓਲੰਪਿਕ ਦਾ ਅਧਿਕਾਰਤ ਨਾਅਰਾ, ਸਲੋਗਨ ਕੀ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਗੇਮਸ ਵਾਈਡ ਓਪਨ, ਖੇਡਾਂ ਵਿਆਪਕ ਤੌਰ 'ਤੇ ਖੁੱਲ੍ਹੀਆਂ। ਆਪਣਾ ਟੈਲੀਗ੍ਰਾਮ ਜ਼ਰੂਰ ਜੋ ਜ਼ਰੂਰ ਜੁਆਇਨ ਕਰੋ ਅਤੇ ਆਪਣਾ ਨੰਬਰ ਹੈਗਾ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ। ਇਸ ਨੰਬਰ ਦੇ ਉੱਤੇ WhatsApp ਕਰਕੇ ਤੁਸੀਂ ਟੈਲੀਗ੍ਰਾਮ ਦਾ ਲਿੰਕ ਵੀ ਲੈ ਸਕਦੇ ਹੋ, ਆਪਣੀ ਐਪ ਵੀ ਜੁਆਇਨ ਕਰ ਸਕਦੇ ਹੋ। Nokri Guru ਆਪਣੇ ਐਪ ਆ ਅਤੇ ਆਪਣੀ ਟੈਲੀਗ੍ਰਾਮ ਵੀ Nokri Guru ਹੈ, ਠੀਕ ਆ। ਅਗਲਾ ਪ੍ਰਸ਼ਨ ਹੈ ਕਿ ਅਨਾਹਤ ਸਿੰਘ ਨੇ ਜਨਵਰੀ ਵਿੱਚ ਬ੍ਰਿਟਿਸ਼ ਜੂਨੀਅਰ ਸਕੁਐਸ਼ ਓਪਨ ਦੋ ਹਜ਼ਾਰ ਪੱਚੀ ਵਿੱਚ ਅੰਡਰ ਸਤਾਰਾਂ ਦਾ ਖਿਤਾਬ ਜਿੱਤਿਆ, ਉਸਨੇ ਕਿਹੜਾ ਮੈਡਲ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸੋਨਾ, ਸੋਨ ਤਗਮਾ ਜਿੱਤਿਆ ਉਸਨੇ, ਠੀਕ ਆ। ਉਸ ਤੋਂ ਅਗਲੀ ਪ੍ਰਸ਼ਨ ਦੀ ਗੱਲ ਕਰਦੇ ਹਾਂ। ਅਗਲੇ ਪ੍ਰਸ਼ਨ ਦੀ, ਅਠੱਤੀਵੀਂ ਰਾਸ਼ਟਰੀ ਖੇਡਾਂ ਵਿੱਚ ਪੁਰਸ਼ ਕਬੱਡੀ ਦਾ ਸੋਨ ਤਗਮਾ ਕਿਸ ਰਾਜ ਨੇ ਜਿੱਤਿਆ? ਜੇ ਅਠੱਤੀਵੀਂ ਰਾਸ਼ਟਰੀ ਖੇਡਾਂ ਹੋਈਆਂ ਉਸ ਪੁਰਸ਼ ਕਬੱਡੀ ਦੀਆਂ, ਉਹਨਾਂ 'ਚ ਸੋਨ ਤਗਮਾ ਕਿਸ ਰਾਜ ਨੇ ਜਿੱਤਿਆ? ਉੱਤਰ ਪ੍ਰਦੇਸ਼ ਨੇ।
ਉਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਬੱਤੀਵਾਂ ਪ੍ਰਸ਼ਨ, ਟਾਟਾ ਸਟੀਲ ਮਾਸਟਰ ਸ਼ਤਰੰਜ ਟੂਰਨਾਮੈਂਟ ਦੋ ਹਜ਼ਾਰ ਪੱਚੀ ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਕਿਸ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਪਹਿਲਾਂ ਤੁਸੀਂ ਆਪਸ਼ਨਾਂ ਦੇਖ ਸਕਦੇ ਹੋ। ਇਸ ਸਵਾਲ ਦਾ ਉੱਤਰ ਆਪਸ਼ਨ ਬੀ ਆਰ ਪ੍ਰਗਨੰਦਾ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਦੋ ਹਜ਼ਾਰ ਪੱਚੀ ਵਿੱਚ ਕਿਹੜਾ ਸ਼ਹਿਰ ਲਗਾਤਾਰ ਤੀਜੀ ਵਾਰ ਸਕੁਐਸ਼ ਵਿਸ਼ਵ ਕੱਪ ਦੀ ਮੇਜ਼ਬਾਨੀ ਕਰੇਗਾ? ਚੇਨਈ। ਠੀਕ ਹੈ, ਆਪਸ਼ਨ ਬੀ ਚੇਨਈ, ਮਤਲਬ ਕਿ ਸਕੁਐਸ਼ ਦੀ ਮੇਜ਼ਬਾਨੀ ਕੀਤੀ ਦੋ ਹਜ਼ਾਰ ਪੱਚੀ 'ਚ। ਪ੍ਰਸ਼ਨ ਚੌਂਤੀਵਾਂ, ਰੋਹਿਤ ਸ਼ਰਮਾ ਦਸੰਬਰ ਦੋ ਹਜ਼ਾਰ ਪੱਚੀ ਵਿੱਚ ਅੰਤਰਰਾਸ਼ਟਰੀ ਕ੍ਰਿਕਟ ਇਤਿਹਾਸ ਦੇ ਕਿਸ ਫਾਰਮੈਟ ਵਿੱਚ ਸਭ ਤੋਂ ਵੱਧ ਛੱਕੇ ਲਗਾਉਣ ਵਾਲਾ ਖਿਡਾਰੀ ਬਣਿਆ? ਇਸ ਸਵਾਲ ਦਾ ਉੱਤਰ ਦੋਸਤੋ ਓ ਡੀ I, ਠੀਕ ਹੈ, ਵਨ ਡੇ ਇੰਟਰਨੈਸ਼ਨਲ ਜਿਹੜਾ ਕ੍ਰਿਕਟ ਇੱਕ ਰੋਜ਼ਾ ਮੈਚ ਹੁੰਦੇ ਆ ਜਿਹੜੇ, ਉਹਨਾਂ 'ਚ ਸਭ ਤੋਂ ਵੱਧ ਛੱਕੇ ਲਗਾਉਣ ਵਾਲਾ ਰੋਹਿਤ ਸ਼ਰਮਾ ਖਿਡਾਰੀ ਬਣਿਆ। ਪ੍ਰਸ਼ਨ ਪੈਂਤੀਵਾਂ, W P L Women Premier League ਦੋ ਹਜ਼ਾਰ ਛੱਬੀ ਨਿਲਾਮੀ ਵਿੱਚ ਸਭ ਤੋਂ ਮਹਿੰਗੀ ਭਾਰਤੀ ਮਹਿਲਾ ਕ੍ਰਿਕਟਰ ਕੌਣ ਸੀ? ਸਭ ਤੋਂ ਮਹਿੰਗੀ ਭਾਰਤੀ ਮਹਿਲਾ ਕ੍ਰਿਕਟਰ ਕੌਣ ਸੀ? ਦੀਪਤੀ ਸ਼ਰਮਾ, ਆਪਸ਼ਨ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪ੍ਰਸ਼ਨ ਛੱਤੀਵਾਂ, ਪੁਰਸ਼ ਹਾਕੀ ਇੰਡੀਆ ਲੀਗ ਦੋ ਹਜ਼ਾਰ ਚੌਵੀ ਪੱਚੀ ਦਾ ਛੇਵਾਂ ਐਡੀਸ਼ਨ ਕਿੱਥੇ ਆਯੋਜਿਤ ਕੀਤਾ ਗਿਆ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ ਡੀ ਰੂਰਕੇਲਾ, ਭੁਵਨੇਸ਼ਵਰ, ਰੂਰਕੇਲਾ ਉੜੀਸਾ ਦੇ ਵਿੱਚ, ਸੌਰੀ ਛੱਤੀਸਗੜ੍ਹ ਦੇ ਵਿੱਚ ਆ, ਰੂਰਕੇਲਾ ਛੱਤੀਸਗੜ੍ਹ ਦੇ ਵਿੱਚ ਸ਼ਾਇਦ। ਠੀਕ ਹੈ, ਤੁਸੀਂ ਵੀ ਚੈੱਕ ਕਰ ਲਿਓ ਇੱਕ ਵਾਰੀ। ਅਗਲਾ ਪ੍ਰਸ਼ਨ ਸੈਂਤੀਵਾਂ, ਉੱਤਰਾਖੰਡ ਵਿੱਚ ਆਯੋਜਿਤ ਅਠੱਤੀਵੀਂ ਰਾਸ਼ਟਰੀ ਖੇਡਾਂ ਦੇ ਮੈਡਲ ਟੈਲੀ ਵਿੱਚ ਕਿਸ ਨੇ ਸਿਖਰਲਾ ਸਥਾਨ ਹਾਸਲ ਕੀਤਾ? ਉੱਤਰਾਖੰਡ ਦੀਆਂ ਜਿਹੜੀਆਂ ਉੱਤਰਾਖੰਡ ਦੇ ਵਿੱਚ ਖੇਡੀਆਂ ਗਈਆਂ ਰਾਸ਼ਟਰੀ ਖੇਡਾਂ ਅਠੱਤੀਵੀਆਂ, ਠੀਕ ਹੈ, ਉਸ 'ਚ ਸਭ ਤੋਂ ਜ਼ਿਆਦਾ ਮੈਡਲ ਕਿਹਨੂੰ ਮਿਲੇ ਆ? ਆਪਸ਼ਨ ਸੀ ਇਸ ਦਾ ਉੱਤਰ ਆ, ਸਰਵਿਸਿਜ਼ ਸਪੋਰਟਸ ਕੰਟਰੋਲ ਬੋਰਡ ਨੇ ਸਭ ਤੋਂ ਜ਼ਿਆਦਾ ਮੈਡਲ ਹਾਸਲ ਕੀਤੇ ਆ, ਸੱਠ ਪਲੱਸ ਕੀਤੇ ਆ। ਠੀਕ ਆ। ਅਗਲਾ ਪ੍ਰਸ਼ਨ, ਦੋ ਹਜ਼ਾਰ ਚੌਵੀ ਲਈ ਆਈ ਸੀ ਸੀ ਮਹਿਲਾ ਕ੍ਰਿਕਟਰ ਆਫ the year ਦਾ ਪੁਰਸਕਾਰ ਕਿਸ ਖਿਡਾਰਨ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਅਮੈਲੀਆ ਕੇਰ। ਠੀਕ ਆ, ਇਹ ਨਿਊਜ਼ੀਲੈਂਡ ਦੀ ਪਲੇਅਰ ਆ ਜਿਹਨੇ ਮਹਿਲਾ ਕ੍ਰਿਕਟਰ ਆਫ the year ਦਾ ਪੁਰਸਕਾਰ ਜਿੱਤਿਆ। ਠੀਕ ਹੈ, ਅੱਗੇ ਪ੍ਰਸ਼ਨ 'ਤੇ ਗੱਲ ਕਰਦੇ ਹਾਂ। ਅਗਲੇ ਪ੍ਰਸ਼ਨ, ਕਿਸ ਭਾਰਤੀ ਗ੍ਰੈਂਡ ਮਾਸਟਰ ਨੇ ਵਿਸ਼ਵ ਰੈਪਿਡ ਸ਼ਤਰੰਜ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਵਿੱਚ ਕਾਂਸੀ ਦਾ ਤਗਮਾ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਕਨੇਰੂ ਹੰਪੀ, ਆਪਸ਼ਨ ਡੀ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪ੍ਰਸ਼ਨ ਚਾਲੀਵਾਂ, ਦੋ ਹਜ਼ਾਰ ਚੌਵੀ ਲਈ I C C Men's T twenty Cricketer of the Year ਕਿਸ ਨੂੰ ਚੁਣਿਆ ਗਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ ਅਰਸ਼ਦੀਪ ਸਿੰਘ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪ੍ਰਸ਼ਨ ਇਕਤਾਲੀਵਾਂ, ਆਈ ਸੀ ਸੀ ਪੁਰਸ਼ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦਾ ਫਾਈਨਲ ਮੈਚ ਕਿਸ ਸਥਾਨ 'ਤੇ ਆਯੋਜਿਤ ਕੀਤਾ ਗਿਆ ਸੀ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਕੈਨਸਿੰਗਟਨ ਓਵਲ, ਬਾਰਬਾਡੋਸ ਦੇ ਵਿੱਚ ਹੋਇਆ ਸੀ ਮੈਚ। ਅਗਲਾ ਪ੍ਰਸ਼ਨ ਬਿਆਲੀਵਾਂ, ਪੈਰਿਸ ਦੋ ਹਜ਼ਾਰ ਚੌਵੀ ਓਲੰਪਿਕ ਵਿੱਚ ਕਿਸ ਨਵੀਂ ਖੇਡ ਨੇ ਆਪਣੀ ਸ਼ੁਰੂਆਤ ਕੀਤੀ?
ਬਹੁਤ ਇੰਪੋਰਟੈਂਟ ਕੁਐਸਚਨ ਆ। ਬ੍ਰੇਕ ਡਾਂਸਿੰਗ ਨੇ, ਠੀਕ ਆ, ਨਵੀਂ ਖੇਡ ਸ਼ਾਮਲ ਕੀਤੀ ਗਈ ਦੋ ਹਜ਼ਾਰ ਚੌਵੀ ਦੇ ਪੈਰਿਸ ਓਲੰਪਿਕ ਦੇ ਵਿੱਚ, ਬ੍ਰੇਕ ਡਾਂਸਿੰਗ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਪੈਰਿਸ ਦੋ ਹਜ਼ਾਰ ਚੌਵੀ ਓਲੰਪਿਕ ਵਿੱਚ ਓਲੰਪਿਕ ਚਾਂਦੀ ਤਗਮਾ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਕੌਣ ਬਣੀ? ਓਲੰਪਿਕ 'ਚ ਚਾਂਦੀ ਦਾ ਤਗਮਾ ਜਿੱਤਿਆ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਨੇ, ਕਿਹੜੀ ਆ ਉਹ? ਵਿਨੇਸ਼ ਫੋਗਾਟ। ਜਿੱਤਣਾ ਤਾਂ ਸੋਨੇ ਦਾ ਸੀ, ਤੁਹਾਨੂੰ ਪਤਾ ਹੈ, ਥੋੜ੍ਹਾ ਇਸ਼ੂ ਹੋ ਗਿਆ ਸੀ ਉਸ ਦੇ ਵਿੱਚ ਵੇਟ ਕੈਟਾਗਰੀ ਦਾ। ਵਿਨੇਸ਼ ਫੋਗਾਟ ਨੂੰ ਫਿਰ ਚਾਂਦੀ ਦਾ ਤਗਮਾ ਮਿਲਿਆ ਸੀ। ਅਗਲਾ ਪ੍ਰਸ਼ਨ ਚੁਤਾਲੀਵਾਂ, ਆਈ ਸੀ ਸੀ ਦੋ ਹਜ਼ਾਰ ਪੱਚੀ ਆਈ ਸੀ ਸੀ ਚੈਂਪੀਅਨ ਟਰਾਫੀ ਦੀ ਮੇਜ਼ਬਾਨੀ ਕਿਹੜੇ ਦੇਸ਼ ਨੇ ਕੀਤੀ? ਇਸ ਸਵਾਲ ਦਾ ਉੱਤਰ ਆਪਸ਼ਨ ਡੀ, ਪਾਕਿਸਤਾਨ ਅਤੇ ਯੂ ਏ ਈ। ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਆਈ ਸੀ ਸੀ ਚੈਂਪੀਅਨ ਟਰੋਫੀ ਹੋਈ ਆ, ਉਹ ਕਿਸ ਦੇਸ਼ ਨੇ ਜਿੱਤੀ ਆ, ਠੀਕ ਆ। ਇਹ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਪ੍ਰਸ਼ਨ ਪੰਤਾਲੀਵਾਂ, ਨੀਰਜ ਚੋਪੜਾ ਨੇ ਦੋ ਹਜ਼ਾਰ ਪੱਚੀ ਵਿੱਚ ਜੈਵਲਿਨ ਥਰੋ ਵਿੱਚ ਨੱਬੇ ਪੁਆਇੰਟ ਤੇਈ ਮੀਟਰ ਦਾ ਨਵਾਂ ਰਾਸ਼ਟਰੀ ਰਿਕਾਰਡ ਕਿਸ ਸਥਾਨ 'ਤੇ ਬਣਾਇਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਦੋਹਾ ਡਾਇਮੰਡ ਲੀਗ ਦੇ ਵਿੱਚ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਕਿ ਇਸ ਮਹਿਲਾ ਐਥਲੀਟ ਨੂੰ ਵਿਸ਼ਵ athletics female athlete of the year ਦੋ ਹਜ਼ਾਰ ਚੌਵੀ ਚੁਣਿਆ ਗਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸਿਫਾਨ ਹਸਨ। ਪ੍ਰਸ਼ਨ ਸੰਤਾਲੀਵੇਂ ਦੀ ਗੱਲ ਕਰਦੇ ਹਾਂ, ਜੁਲਾਈ ਦੋ ਹਜ਼ਾਰ ਪੱਚੀ ਵਿੱਚ ਪਹਿਲਾ ਵਿਸਤ੍ਰਿਤ ਬੱਤੀ ਟੀਮਾਂ ਵਾਲਾ ਫੀਫਾ ਕਲੱਬ ਵਿਸ਼ਵ ਕੱਪ ਕਿਸ ਕਲੱਬ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਦੋਸਤੋ ਆਪਸ਼ਨ ਡੀ, ਚੈਲਸੀ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਚੌਵੀ ਪੱਚੀ ਇੰਗਲਿਸ਼ ਪ੍ਰੀਮੀਅਰ ਲੀਗ ਦਾ ਖਿਤਾਬ ਕਿਸ ਟੀਮ ਨੇ ਜਿੱਤਿਆ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ, ਲਿਵਰਪੂਲ। ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਇੰਡੀਅਨ ਪ੍ਰੀਮੀਅਰ ਲੀਗ ਦੋ ਹਜ਼ਾਰ ਪੱਚੀ ਸੀਜ਼ਨ ਵਿੱਚ ਔਰੇਂਜ ਕੈਪ ਸਭ ਤੋਂ ਵੱਧ ਦੌੜਾਂ ਕਿਸ ਨੇ ਜਿੱਤੀਆਂ? ਇਸ ਸਵਾਲ ਦਾ ਉੱਤਰ ਆਪਸ਼ਨ ਡੀ, ਸਾਈ ਸੁਦਰਸ਼ਨ। ਅਗਲਾ ਪ੍ਰਸ਼ਨ, ਅੱਜ ਦਾ ਲਾਸਟ ਪ੍ਰਸ਼ਨ, ਦੋ ਹਜ਼ਾਰ ਛੱਬੀ ਵਿੰਟਰ ਓਲੰਪਿਕਸ ਦੀ ਮੇਜ਼ਬਾਨੀ ਕਿਹੜਾ ਦੇਸ਼ ਕਰੇਗਾ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਇਟਲੀ, ਠੀਕ ਆ। ਅੱਜ ਦੀ ਵੀਡੀਓ 'ਚ ਇਹ ਪੰਜਾਹ ਪ੍ਰਸ਼ਨ ਆਪਾਂ ਨੇ ਕੰਪਲੀਟ ਕਰਤੇ। ਅਗਲੇ ਪ੍ਰਸ਼ਨ ਆਪਾਂ ਹੋਰ ਵੀਡੀਓ 'ਚ ਲੈ ਕੇ ਆਵਾਂਗੇ, ਠੀਕ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵੱਧ ਤੋਂ ਵੱਧ ਬੱਚਿਆਂ ਨੂੰ ਇਸ ਚੈਨਲ 'ਤੇ ਜੋੜੋ, ਠੀਕ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਚੈਨਲ ਦੇ ਉੱਤੇ ਇੱਕ ਟੀਮ ਬਣਾਓ, ਠੀਕ ਆ, ਬੱਚਿਆਂ ਦੀ, ਠੀਕ ਆ, ਤਾਂ ਜੋ ਆਪਾਂ ਨੂੰ ਵੀ ਵਧੀਆ ਲੱਗੇ, ਠੀਕ ਆ, ਵੀ ਆਪਣੇ ਨਾਲ ਬਹੁਤ ਸਾਰੇ ਬੱਚੇ ਜੁੜੇ। ਆਪਾਂ ਹੋਰ ਮਿਹਨਤ ਕਰੀਏ ਤੁਹਾਡੇ ਲਈ। ਇੱਕ ਨੇ ਆਪਾਂ ਮੈਰਾਥਨ ਟਾਈਪ ਦੀਆਂ ਵੀਡੀਓ ਲੈ ਕੇ ਆਵਾਂਗੇ ਆਉਣ ਵਾਲੇ ਟਾਈਮ 'ਚ, ਠੀਕ ਆ। ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ।